Raah adhrera ਦੇਖ ਰਹੇ ਸਾਰੇ ਦਰਸ਼ਕ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ 19ਵੀਂ ਸਦੀ ਦੇ ਉਹ ਮਹਾਨ ਸ਼ਖਸੀਅਤ ਦੀ, ਜਿਨ੍ਹਾਂ ਦਾ saaka nankana sahib ਦੇ ਵਿੱਚ ਬਹੁਤ ਹੀ ਡੂੰਘਾ ਯੋਗਦਾਨ ਹੈ, ਜੋ ਕਿ ਬ੍ਰਿਟਿਸ਼ ਹਕੂਮਤ ਵਿੱਚ ਸਿਪਾਹੀ ਦੀ ਨੌਕਰੀ ਕਰ ਰਹੇ ਸਨ ਅਤੇ ਮਹੰਤਾਂ ਦੇ ਖਿਲਾਫ ਸਿੱਖ ਗਤੀਵਿਧੀਆਂ ਦੇ ਵਿੱਚ ਸ਼ਾਮਲ ਹੋਣ ਦੇ ਲਈ ਸਿਪਾਹੀ ਦੀ ਨੌਕਰੀ ਨੂੰ ਲੱਤ ਮਾਰ ਕੇ ਸਿੱਖ ਗਤੀਵਿਧੀਆਂ ਦੇ ਵਿੱਚ ਸ਼ਾਮਲ ਹੋਏ ਸਨ। ਚਲੋ ਆਓ ਗੱਲ ਕਰਦੇ ਹਾਂ 19ਵੀਂ ਸਦੀ ਦੇ ਉਹ ਮਹਾਨ ਸ਼ਖਸੀਅਤ ਦੀ। ਅਸੀਂ ਜਿਨ੍ਹਾਂ ਬਾਰੇ ਗੱਲ ਕਰਨ ਜਾ ਰਹੇ ਹਾਂ, ਉਹਨਾਂ ਦਾ ਨਾਮ ਹੈ ਭਾਈ ਕੇਹਰ ਸਿੰਘ ਜੀ, ਜਿਨ੍ਹਾਂ ਦਾ ਜ਼ਿਕਰ ਅਸੀਂ ਪਹਿਲੀ ਵੀਡੀਓ ਦੇ ਵਿੱਚ ਕਰ ਚੁੱਕੇ ਹਾਂ। ਭਾਈ ਕੇਹਰ ਸਿੰਘ ਜੀ ਪਿੰਡ ਠਾਠਾਂ, ਜ਼ਿਲ੍ਹਾ ਅੰਮ੍ਰਿਤਸਰ ਦੇ ਰਹਿਣ ਵਾਲੇ ਸਨ। ਉਹ ਇੱਕ ਨਿਹੰਗ ਸਿੰਘ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਸਨ। ਉਹਨਾਂ ਨੂੰ ਸਿੱਖੀ ਦੀ ਗੁੜ੍ਹਤੀ ਉਹਨਾਂ ਦੇ ਮਾਤਾ-ਪਿਤਾ ਤੋਂ ਹੀ ਪ੍ਰਾਪਤ ਹੋਈ ਹੈ। ਉਸ ਤੋਂ ਬਾਅਦ ਜਵਾਨੀ ਦੇ ਵਿੱਚ ਉਹ ਬ੍ਰਿਟਿਸ਼ ਹਕੂਮਤ ਦੇ ਵਿੱਚ ਇੱਕ ਸਿਪਾਹੀ ਦੀ ਪੋਸਟ ਤੇ ਭਰਤੀ ਹੋ ਗਏ। ਫੌਜ ਦੇ ਸਮੇਂ ਸੇਵਾ ਨਿਭਾਉਂਦੇ ਹੋਏ ਉਹਨਾਂ ਦੀ ਬਹਾਦਰੀ ਦੇ ਬਹੁਤ ਕਿੱਸੇ ਹੀ ਸਾਨੂੰ ਪੜ੍ਹਨ ਦੇ ਵਿੱਚ ਮਿਲਦੇ ਹਨ। ਉਹਨਾਂ ਦੇ ਵਿੱਚੋਂ ਇੱਕ ਕਿੱਸਾ ਹੈ ਕਿ ਜਦੋਂ ਆਪਣੇ ਜਰਨਲ ਦੇ ਨਾਲ ਭਾਈ ਕੇਹਰ ਸਿੰਘ ਜੀ ਜੰਗਲ ਦੇ ਵਿੱਚ ਸ਼ਿਕਾਰ ਖੇਡਣ ਗਏ, ਤਾਂ ਉਸ ਸਮੇਂ ਉਹ ਦੋਨੇ ਹੀ ਸ਼ਿਕਾਰ ਖੇਡਣ ਗਏ ਸਨ। ਜੰਗਲ ਦੇ ਵਿੱਚ ਸ਼ਿਕਾਰ ਖੇਡਦੇ ਖੇਡਦੇ ਉਹਨਾਂ ਦਾ ਸਾਹਮਣਾ ਇੱਕ ਸ਼ੇਰ ਦੇ ਨਾਲ ਹੋਇਆ। ਸ਼ੇਰ ਨੂੰ ਦੇਖ ਕੇ ਅੰਗਰੇਜ਼ੀ ਹਕੂਮਤ ਦਾ ਜਰਨਲ ਘਾਬਰ ਕੇ ਦਰਖਤ ਦੇ ਉੱਪਰ ਚੜ੍ਹ ਗਿਆ ਅਤੇ ਭਾਈ ਕੇਹਰ ਸਿੰਘ ਨੂੰ ਕਹਿੰਦਾ ਹੈ ਕਿ ਭਾਈ ਕੇਹਰ ਸਿੰਘ ਜੀ, ਤੁਸੀਂ ਵੀ ਆ ਜਾਓ, ਆਪਾਂ ਸ਼ੇਰ ਤੋਂ ਜਾਨ ਬਚਾਈਏ ਤੇ ਆ ਜਾਓ ਦਰਖਤ ਦੇ ਉੱਪਰ ਚੜ੍ਹ ਜਾਈਏ। ਭਾਈ ਕੇਹਰ ਸਿੰਘ ਦਾ ਉੱਤੋਂ ਜਵਾਬ ਆਇਆ ਕਿ ਅਸੀਂ ਤਾਂ ਪਹਿਲਾਂ ਹੀ ਸਾਹਿਬ ਦੇ ਸਿੰਘ ਸਾਜੇ ਹੋਏ ਹਨ, ਅਸੀਂ ਤਾਂ ਪਹਿਲਾਂ ਤੋਂ ਸ਼ੇਰ ਹਨ, ਉੱਤੋਂ ਮੇਰਾ ਨਾਮ ਵੀ ਕੇਹਰ ਸਿੰਘ ਹੈ, ਜਾਣੀ ਕਿ ਮੈਂ ਤਾਂ ਕੇਹਰ ਦਾ ਸ਼ਬਦ ਵੀ ਸ਼ੇਰ ਹੀ ਹੈ, ਜਾਣੀ ਕਿ ਮੈਂ ਤਾਂ ਇੱਕ ਨਹੀਂ ਦੋ ਸ਼ੇਰਾਂ ਦਾ ਸੁਮੇਲ ਹਾਂ, ਉਹ ਤਾਂ ਇੱਕ ਸ਼ੇਰ ਹੈ, ਮੈਂ ਦੋ ਸ਼ੇਰ ਹੁੰਦੇ ਹੋਏ ਮੈਂ ਇੱਕ ਸ਼ੇਰ ਤੋਂ ਕਿਵੇਂ ਡਰ ਜਾਵਾਂ। ਅੰਗਰੇਜ਼ ਹਕੂਮਤ ਦਾ ਉਹ ਜਨਰਲ ਦਰਖਤ ਦੇ ਉੱਤੇ ਬੈਠਾ ਭਾਈ ਕੇਹਰ ਸਿੰਘ ਨੂੰ ਵਾਰ-ਵਾਰ ਇਹੀ ਆਵਾਜ਼ ਦੇ ਰਿਹਾ ਸੀਗਾ ਕਿ ਭਾਈ ਕੇਹਰ ਸਿੰਘ ਉੱਪਰ ਆ ਜਾਓ, ਆਪਣੀ ਜਾਨ ਬਚਾਓ। ਭਾਈ ਕੇਹਰ ਸਿੰਘ ਦੇ ਹੱਥ 'ਚ ਇੱਕ ਬਰਛਾ ਸੀਗਾ, ਜੋ ਕਿ ਭਾਈ ਕੇਹਰ ਸਿੰਘ ਦਾ ਹੌਸਲਾ ਬਹੁਤ ਹੀ ਜ਼ਿਆਦਾ ਵਧਾ ਰਿਹਾ ਸੀਗਾ। ਭਾਈ ਕੇਹਰ ਸਿੰਘ ਨੇ ਸ਼ੇਰ ਦਾ ਮੁਕਾਬਲਾ ਬੜਾ ਹੀ ਡਟ ਕੇ ਕੀਤਾ। ਉੱਪਰ ਬੈਠਾ ਅੰਗਰੇਜ਼ ਹਕੂਮਤ ਦਾ ਜਰਨਲ ਬੜਾ ਹੀ ਘਬਰਾਇਆ ਹੋਇਆ ਸੀਗਾ ਤੇ ਬੜੀ ਹੀ ਹੈਰਾਨੀ ਦੇ ਨਾਲ ਭਾਈ ਕੇਹਰ ਸਿੰਘ ਦੇ ਅਤੇ ਸ਼ੇਰ ਵਿੱਚ ਚੱਲ ਰਹੇ ਮੁਕਾਬਲੇ ਨੂੰ ਬੜੀ ਹੀ ਹੈਰਾਨੀ ਦੇ ਨਾਲ ਦੇਖ ਰਿਹਾ ਸੀਗਾ। ਉਸ ਨੇ ਆਪਣੇ ਬਲੈਕ ਐਂਡ ਵਾਈਟ ਕੈਮਰੇ ਦੇ ਨਾਲ ਕੁਝ ਤਸਵੀਰਾਂ ਵੀ ਭਾਈ ਕੇਹਰ ਸਿੰਘ ਦੀ ਉਸ ਸਮੇਂ ਖਿੱਚੀਆਂ, ਜੋ ਕਿ ਉਸਨੇ 1930 ਦੇ ਵਿੱਚ ਆਪਣੀ ਲਾਂਚ ਕੀਤੀ ਹੋਈ ਬੁੱਕ ਦੇ ਵਿੱਚ ਲਗਾਈਆਂ। ਉਸ ਵਿੱਚ ਭਾਈ ਕੇਹਰ ਸਿੰਘ ਦੀ ਬਹਾਦਰੀ ਬਾਰੇ ਬੜੇ ਹੀ ਕਿੱਸੇ ਲਿਖਦਾ ਹੈ। ਭਾਈ ਕੇਹਰ ਸਿੰਘ ਦੇ ਦੋਸਤ ਦਾ ਨਵਾਂ ਨਵਾਂ ਵਿਆਹ ਹੋਇਆ। ਭਾਈ ਕੇਹਰ ਸਿੰਘ ਤੇ ਉਹ ਦੋਸਤ ਦੋਨੇ ਇਕੱਠੇ ਹੀ ਜੰਗ ਦੇ ਵਿੱਚ ਲੋਹਾ ਮਾਰ ਰਹੇ ਸਨ।
ਅਤੇ ਉਸ ਸਮੇਂ ਭਾਈ ਕੇਹਰ ਸਿੰਘ ਦੇ ਦੋਸਤ ਦੇ ਫੱਟ ਲੱਗਦੇ ਹਨ, ਗੋਲੀਆਂ ਵੱਜਦੀਆਂ ਅਤੇ ਉਸ ਦੇ ਬਾਅਦ 'ਚ ਭਾਈ ਕੇਹਰ ਸਿੰਘ ਜਦੋਂ ਆਪਣੇ ਦੋਸਤ ਦੇ ਕੋਲ ਪੁੱਜਦਾ ਹੈ, ਉਸ ਨੂੰ ਸੰਭਾਲਦਾ ਹੈ। ਭਾਈ ਕੇਹਰ ਸਿੰਘ ਦੇ ਦੋਸਤ ਉਸ ਤੋਂ ਇੱਕ ਬਚਨ ਲੈਂਦਾ ਹੈ ਕਿ ਮੇਰੇ ਜਾਣ ਤੋਂ ਬਾਅਦ ਮੇਰੀ ਜੋ ਨਵੀਂ ਵਿਆਹੀ ਵਹੁਟੀ ਹੈ, ਉਸ ਦਾ ਖਿਆਲ ਤੂੰ ਰੱਖੇਗਾ। ਭਾਈ ਕੇਹਰ ਸਿੰਘ ਨੇ ਉਸ ਦੀ ਸ਼ਹੀਦੀ ਤੋਂ ਬਾਅਦ ਇਵੇਂ ਕੀਤਾ। ਉਹਨਾਂ ਨੇ ਉਹਨਾਂ ਦੀ ਵਹੁਟੀ ਨੂੰ ਵਿਆਹ ਪੂਰੇ ਰੀਤੀ ਰਿਵਾਜਾਂ ਨਾਲ ਵਿਆਹ ਕਰਵਾ ਕੇ ਆਪਣੇ ਘਰ ਲੈ ਗਏ। ਇਸ ਤੋਂ ਪਤਾ ਇਹ ਚੱਲਦਾ ਹੈ ਕਿ ਭਾਈ ਕੇਹਰ ਸਿੰਘ ਬਚਨ ਦੇ ਬਲੀ ਵੀ ਸਨ। ਕੁਝ ਸਾਲਾਂ ਬਾਅਦ ਉਹਨਾਂ ਦੇ ਘਰ ਇੱਕ ਔਲਾਦ ਪੈਦਾ ਹੁੰਦੀ ਹੈ, ਜਿਸ ਦਾ ਨਾਮ ਭਾਈ ਕੇਹਰ ਸਿੰਘ ਦਰਬਾਰਾ ਸਿੰਘ ਰੱਖਦੇ ਹਨ। ਦਰਬਾਰਾ ਸਿੰਘ, ਜਿਨ੍ਹਾਂ ਦਾ ਜ਼ਿਕਰ ਅਸੀਂ ਆਪਣੀ ਪਹਿਲੀ ਵੀਡੀਓ ਦੇ ਵਿੱਚ ਕਰ ਚੁੱਕੇ ਹਨ, ਉਹਨਾਂ ਸਮੇਂ ਦੇ ਵਿੱਚ gurudwara ਸੁਧਾਰ ਲਹਿਰ ਕਮੇਟੀ ਵੱਲੋਂ ਮਹੰਤਾਂ ਦੇ ਖਿਲਾਫ ਭਾਰੀ ਰੋਸ ਪ੍ਰਦਰਸ਼ਨ ਕੀਤਾ ਜਾਂਦਾ ਸੀਗਾ। ਮਹੰਤ ਸਿੱਖਾਂ ਤੋਂ ਤੰਗ ਆ ਕਰਕੇ ਅੰਗਰੇਜ਼ ਹਕੂਮਤ ਦੇ ਕੋਲ ਆਪਣੀ ਸਿਕਿਉਰਿਟੀ ਲੈਣ ਦੇ ਲਈ ਪੁੱਜੇ। ਅੰਗਰੇਜ਼ ਹਕੂਮਤ ਲਾਹੌਰ ਦੇ ਜਨਰਲ, ਲਾਹੌਰ ਦੇ ਅਫਸਰ ਨੇ ਭਾਈ ਕੇਹਰ ਸਿੰਘ ਨੂੰ ਬੁਲਾਇਆ ਅਤੇ ਉਹਨਾਂ ਨੂੰ ਕਿਹਾ ਕਿ ਮਹੰਤਾਂ ਦੇ ਕੋਲ ਜਾ ਕੇ ਉਹਨਾਂ ਦੀ ਸਿਕਿਉਰਿਟੀ ਕੀਤੀ ਜਾਵੇ, ਪਰ ਇਸ ਤੋਂ ਭਾਈ ਕੇਹਰ ਸਿੰਘ ਨੇ ਸਾਫ਼ ਮਨਾ ਕਰ ਦਿੱਤਾ। ਉਹਨਾਂ ਦੇ ਮਨਾ ਕਰਨ ਤੇ ਅੰਗਰੇਜ਼ ਅਫਸਰ ਨੇ ਉਹਨਾਂ ਨੂੰ ਬਹੁਤ ਹੀ ਤਰ੍ਹਾਂ ਦੇ ਲਾਲਚ ਦਿੱਤੇ, ਉਹਨਾਂ ਦੀ ਪੋਜੀਸ਼ਨ ਵਧਾਉਣ ਦੇ ਲਾਲਚ ਦਿੱਤੇ, ਉਹਨਾਂ ਨੂੰ ਪੈਸਾ ਦੇਣ ਦਾ ਲਾਲਚ ਦਿੱਤਾ, ਪਰ ਸਿੱਖ ਧਰਮ ਦੇ ਲਈ ਭਾਈ ਕੇਹਰ ਸਿੰਘ ਜੀ ਆਪਣੀ ਉਸ ਨੌਕਰੀ ਨੂੰ ਠੋਕਰ ਮਾਰ ਕਰਕੇ ਆਪਣੇ ਪਿੰਡ ਠਾਠਾਂ ਦੇ ਵਿੱਚ ਵਾਪਸ ਪਰਤ ਆਏ। ਪਿੰਡ ਠਾਠਾਂ ਦੇ ਵਿੱਚ ਪਰਤਣ ਤੋਂ ਬਾਅਦ ਭਾਈ ਕੇਹਰ ਸਿੰਘ ਜੀ ਸਿੱਖ ਗਤੀਵਿਧੀਆਂ ਦੇ ਵਿੱਚ ਸ਼ਾਮਲ ਹੋ ਗਏ। ਉਸ ਸਮੇਂ ਉਹਨਾਂ ਦਾ ਮੇਲ ਭਾਈ ਲక్ష్ਮਣ ਸਿੰਘ ਜੀ ਧਾਰੋਵਾਲ ਨਾਲ ਹੋਇਆ। ਉਹਨਾਂ ਦੇ ਨਾਲ ਨਜ਼ਦੀਕੀ ਉਹਨਾਂ ਦੀ ਇੰਨੀ ਵਧੀ ਕਿ ਭਾਈ ਲక్ష్ਮਣ ਸਿੰਘ ਦੇ ਨਾਮ ਨਾਲ ਭਾਈ ਕੇਹਰ ਸਿੰਘ ਦਾ ਨਾਮ ਵੀ ਲਿਆ ਜਾਣ ਲੱਗਿਆ। ਉਹਨਾਂ ਦਾ ਇੱਕ ਸਿੱਖ ਧਰਮ ਦੇ ਵਿੱਚ ਉਸ ਸਮੇਂ ਇੰਨਾ ਨਾਮ ਪ੍ਰਚਲਿਤ ਹੋਇਆ ਕਿ ਭਾਈ ਕੇਹਰ ਸਿੰਘ ਜੀ ਦੀ ਅਗਵਾਈ ਹੇਠ ਕਈ ਸਿੱਖ ਸੰਗਤਾਂ ਇੱਕ ਹੁਕਮ ਦੇ ਉੱਤੇ ਇਕੱਠੀਆਂ ਹੋ ਜਾਂਦੀਆਂ ਸਨ। ਉਸ ਸਮੇਂ gurudwara ਸੁਧਾਰ ਲਹਿਰ ਕਮੇਟੀ ਵੱਲੋਂ ਇੱਕ ਮਤਾ ਪਾਸ ਕੀਤਾ ਗਿਆ ਕਿ Nankana sahib ਜਾ ਕਰਕੇ ਸ਼ਾਂਤਮਈ ਪ੍ਰਦਰਸ਼ਨ ਦੇ ਨਾਲ ਸੇਵਾ ਅਤੇ ਸਿਮਰਨ ਕਰਨਾ ਹੈ। ਭਾਈ ਲక్ష్ਮਣ ਸਿੰਘ ਅਤੇ ਭਾਈ ਕੇਹਰ ਸਿੰਘ ਸਿੱਖ ਸੰਗਤਾਂ ਦੀ ਅਗਵਾਈ ਕਰਦੇ ਹੋਏ ਉਹਨਾਂ ਨੇ ਗੁਰੂ ਸਾਹਿਬ ਅੱਗੇ ਅਰਦਾਸਾਂ ਸੋਧੀਆਂ ਅਤੇ Nankana sahib ਵਿੱਚ ਸ਼ਾਂਤਮਈ ਪ੍ਰਦਰਸ਼ਨ ਕਰਨ ਦੇ ਲਈ ਚਾਲੇ ਪਾਏ। ਉਹ ਜਦੋਂ ਉੱਥੋਂ ਤੁਰੇ ਸੀ, ਉਦੋਂ ਉਹਨਾਂ ਦੀ ਗਿਣਤੀ ਸਿਰਫ 200 ਸੀਗੀ, ਜੋ ਅੱਗੇ ਵੱਧਦੀ ਵੱਧਦੀ ਤਕਰੀਬਨ 1500 ਦੇ ਆਸ-ਪਾਸ ਹੋ ਗਈ। Nankana sahib ਪਹੁੰਚ ਕਰਕੇ ਉਹਨਾਂ ਨੇ ਬਹੁਤ ਹੀ ਸ਼ਾਂਤਮਈ ਤਰੀਕੇ ਦੇ ਨਾਲ ਸੇਵਾ ਅਤੇ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ। ਮਹੰਤ ਤੋਂ ਇਹ ਜਰਿਆ ਨਾ ਗਿਆ। ਮਹੰਤ ਨੇ ਜੋ ਪਹਿਲਾਂ ਤੋਂ ਪਲਾਨਿੰਗ ਬਣਾਈ ਹੋਈ ਸੀਗੀ, ਉਸ ਦੇ ਅਕੋਰਡਿੰਗ ਉਹਨਾਂ ਨੇ ਸਿੱਖ ਸੰਗਤਾਂ ਦੇ ਤਾਬੜਤੋੜ ਗੋਲੀਆਂ ਦਾ ਮੀਂਹ ਬਰਸਾਇਆ ਅਤੇ ਸਿੱਖ ਸੰਗਤਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਉਸ ਵਿੱਚ ਭਾਈ ਕੇਹਰ ਸਿੰਘ ਅਤੇ ਉਹਨਾਂ ਦੇ 9 ਸਾਲ ਦੇ ਬੱਚੇ ਭਾਈ ਦਰਬਾਰਾ ਸਿੰਘ ਉਸ ਗੁਰੂ ਦੀ ਮਿੱਠੀ ਨਿੱਘੀ ਗੋਦ ਦੇ ਵਿੱਚ ਸ਼ਹੀਦੀ ਪਾ ਗਏ।
ਇਸ ਵੀਡੀਓ ਦਾ ਸਾਡਾ ਬਣਾਉਣ ਦਾ ਮੇਨ ਮਕਸਦ ਇਹ ਸੀਗਾ ਕਿ ਉਹਨਾਂ ਨੇ ਇੱਕ ਆਪਣੇ ਸਿੱਖ ਧਰਮ ਦੇ ਲਈ, ਆਪਣੇ ਸਿੱਖ ਪੰਥ ਦੇ ਲਈ ਅੰਗਰੇਜ਼ ਹਕੂਮਤ ਤੋਂ ਮਿਲ ਰਹੇ ਲਾਲਚਾਂ ਅਤੇ ਨੌਕਰੀਆਂ ਨੂੰ ਠੋਕਰਾਂ ਮਾਰ ਕੇ ਸਿੱਖ ਪੰਥ ਅਤੇ ਸਿੱਖ ਧਰਮ ਦੀ ਸੇਵਾ ਕੀਤੀ। ਆਓ ਅਸੀਂ ਅੱਜ ਕੱਲ੍ਹ ਦੇ ਚੱਲ ਰਹੇ ਸਮੇਂ ਦੇ ਵਿੱਚ ਆਪਣੇ ਆਪ ਤੇ ਝਾਤੀ ਮਾਰੀਏ ਕਿ ਅਸੀਂ ਜੋ ਹੋਏ ਆਪਣੇ ਮਹਾਨ singh Shaheed, ਅਸੀਂ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲ ਰਹੇ ਹਾਂ। ਆਓ ਅਸੀਂ ਝਾਤੀ ਮਾਰੀਏ ਕਿ ਅਸੀਂ ਕਿਸੇ ਲਾਲਚ ਪਿੱਛੇ ਆਪਣੇ ਪੰਥ ਨੂੰ, ਆਪਣੇ ਸਿੱਖ ਧਰਮ ਨੂੰ ਛੱਡ ਤਾਂ ਨਹੀਂ ਰਹੇ। ਅਸੀਂ ਉਸ ਮਹਾਨ ਨਾਇਕ, ਮਹਾਨ ਰਾਜਾ ਮਹਾਰਾਜਾ ਰਣਜੀਤ ਸਿੰਘ ਦੇ ਵਾਰਿਸ ਕਹਾਉਣ ਦੇ ਲਾਇਕ ਹੈ। ਆਓ ਸਿੱਖ ਸੰਗਤੋ, ਅੱਜ ਤੁਹਾਡੇ ਅੱਗੇ ਬੇਨਤੀ ਕਰਦੇ ਆ ਕਿ ਕੇਸ ਰੱਖੋ, ਸਿੰਘ ਸਜੋ, ਤਾਂ ਕਿ ਆਪਣਾ ਖਾਲਸਾ ਪੰਥ ਦੁਬਾਰਾ ਤੋਂ ਪ੍ਰਫੁੱਲਤ ਹੋ ਸਕੇ। ਅਸੀਂ ਮਹਾਰਾਜਾ ਰਣਜੀਤ ਸਿੰਘ ਦੇ ਵਾਰਿਸ ਕਹਾਈਏ। ਅਸੀਂ ਦੁਬਾਰਾ ਤੋਂ ਫਿਰ ਉਹ ਸਿੱਖੀ ਰਾਜ ਲੈ ਕੇ ਆਈਏ ਜਿਸ ਵਿੱਚ ਨਾ ਕੋਈ ਵੈਰੀ ਨਾ ਹੀ ਬੇਗਾਨਾ ਅਸੀਂ ਕਹਿ ਸਕੀਏ। ਆਓ ਸਿੱਖ ਸੰਗਤੋ, ਅਸੀਂ ਤੁਹਾਡੇ ਅੱਗੇ ਬੇਨਤੀ ਕਰਦੇ ਹਾਂ ਕਿ ਕੇਸ ਰੱਖੋ, ਸਿੰਘ ਸਜੋ, ਨਾਮ ਜਪੋ, ਕਿਰਤ ਕਰੋ ਅਤੇ ਵੰਡ ਛਕੋ। ਦੋ ਇਜਾਜ਼ਤ, ਅਸੀਂ ਇਤਿਹਾਸ ਦੀ ਜਾਣਕਾਰੀਆਂ ਤੁਹਾਡੇ ਅੱਗੇ ਲੈ ਕੇ ਪੇਸ਼ ਹੋਵਾਂਗੇ। ਅਗਰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਸਿੱਖਾਂ ਬਾਰੇ ਆਪਣੇ ਸਿੱਖ ਪੰਥ ਨੂੰ ਪਤਾ ਚੱਲ ਸਕੇ, ਜੋ ਕਿ ਆਪਣੇ ਸਿੱਖ ਇਤਿਹਾਸ ਦੇ ਵਿੱਚ ਕਿਸੇ ਪੰਨਿਆਂ ਦੇ ਵਿੱਚ ਲੁਕੇ ਹੋਏ ਹਨ। ਦੋ ਇਜਾਜ਼ਤ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।